ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿਸਾਨਾਂ ਵੱਲੋਂ ਕਣਕ ਦੀ ਫਸਲ ਕੱਟਣ ਤੋਂ ਬਾਅਦ ਤੂੜੀ ਬਣਾਈ ਜਾਂਦੀ ਹੈ ਨਾੜ ਦੀ। ਨਾੜ ਤੋਂ ਬਾਅਦ ਜਿਹੜੀ ਨਾੜ ਥੋੜ੍ਹੀ ਮੋਟੀ ਬਚ ਜਾਂਦੀ ਹੈ, ਉਸ ਨੂੰ ਕਿਸਾਨ ਵੀਰਾਂ ਵੱਲੋਂ ਅੱਗ ਲਗਾ ਦਿੱਤੀ ਜਾਂਦੀ ਹੈ, ਤਾਂ ਜੋ ਅਗਲੀ ਫਸਲ ਬੀਜਣ ਲਈ ਖੇਤ ਬਿਲਕੁਲ ਤਿਆਰ ਹੋ ਤਿਆਰ ਹੋ ਸਕਣ। ਪਰ ਅਸੀਂ ਇੱਥੇ ਕਿਸਾਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਅੱਗ ਲਗਾਉਣੀ ਹੈ ਤੁਸੀਂ, ਕਿਉਂਕਿ ਹੋਰ ਕੋਈ ਬਦਲ ਨਹੀਂ ਹੈ ਅੱਗ ਤੋਂ ਬਿਨਾਂ ਵਾਹਣ ਨੂੰ ਖਾਲੀ ਕਰਨ ਦਾ। ਪਰ ਇੱਕ ਗੱਲ ਦਾ ਕਿਸਾਨ ਵੀਰੋ ਜ਼ਰੂਰ ਧਿਆਨ ਰੱਖਿਆ ਕਰੋ ਕਿ ਕਈ ਵਾਰੀ ਜਿੱਥੇ ਫਸਲ ਦੀ ਨਾੜ ਜ਼ਿਆਦਾ ਹੁੰਦੀ ਹੈ, ਉੱਥੇ ਕਈ ਵਾਰ ਕੀ ਹੁੰਦਾ ਹੈ ਵੀ ਪੰਛੀਆਂ ਦੇ ਆਂਡੇ ਪਏ ਹੁੰਦੇ ਹੈ। ਸੋ ਜੋ ਵੀ ਵੀਰ ਕਣਕ ਦੀ ਬਚੀ ਹੋਈ ਨਾੜ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਨੇ, ਉਹ ਇਹ ਜ਼ਰੂਰ ਦੇਖ ਲਿਆ ਕਰਨ ਵੀ ਉੱਥੇ ਕਿ ਕਿਤੇ ਜਿੱਥੇ ਜ਼ਿਆਦਾ ਕਣਕ ਪਈ ਹੈ ਵੀ ਉਸ ਥਾਂ ਨੂੰ ਸਮਾਰ ਕੇ ਦੇਖ ਲਿਆ ਕਰਨ, ਤਾਂ ਜੋ ਉੱਥੇ ਕੋਈ ਪੰਛੀਆਂ ਦੇ ਆਂਡੇ ਤਾਂ ਨਹੀਂ ਪਏ। ਆ ਤੁਹਾਨੂੰ ਦਿਖਾ ਰਹੇ ਹਾਂ, ਆ ਖਾਲੀ ਥਾਂ ਵੀ ਪਈ ਹੈ ਇੱਥੇ। ਇਹ ਕਣਕ ਦੇ ਵੀ ਬੀਜ ਪਏ ਨੇ, ਕਣਕ ਦੀ ਫਸਲ ਪਈ ਹੈ ਇੱਥੇ, ਆ ਤੁਹਾਨੂੰ ਦਿਖਾ ਰਹੇ ਹਾਂ। ਪਰ ਜ਼ਿਆਦਾਤਰ ਕਿਸਾਨਾਂ ਦਾ ਇਹ ਕਹਿਣਾ ਹੈ ਵੀ ਕਿਸਾਨ ਕਣਕ ਦੀ ਰਹਿੰਦ ਖੂੰਹਦ ਨੂੰ ਅੱਗ ਲਾ ਰਹੇ ਨੇ, ਕਿਉਂਕਿ ਜੋ ਕਣਕ ਦੀ ਫਸਲ ਦੇ ਵਿੱਚ ਗੁੱਲੀ ਡੰਡਾ ਖੜ੍ਹਾ ਹੁੰਦਾ ਉਸ ਦਾ ਬੀਜ ਖੇਤਾਂ ਵਿੱਚ ਡਿੱਗ ਜਾਂਦਾ, ਜਿਸ ਕਰਕੇ ਅਗਲੀ ਫਸਲ ਦੇ ਵਿੱਚ ਗੁੱਲੀ ਡੰਡਾ ਕਾਫੀ ਮਾਤਰਾ ਵਿੱਚ ਹੋ ਜਾਂਦਾ। ਪਰ ਅਸੀਂ ਇਹੀ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿਸਾਨ ਵੀਰਾਂ ਨੂੰ, ਜੋ ਵੀ ਉਹਨਾਂ ਦੇ ਰੱਖੇ ਹੋਏ ਚਾਹੇ ਦਿਹਾੜੀਏ ਨੇ, ਚਾਹੇ ਉਹ ਸੀਰੀ ਪਾਲੀ ਨੇ, ਵੀਰ ਨੇ, ਤਾਂ ਉਹ ਇਸ ਗੱਲ ਨੂੰ ਜ਼ਰੂਰ ਦੇਖ ਲਿਆ ਕਰਨ ਇੱਕ ਵਾਰੀ ਗੇੜਾ ਮਾਰ ਕੇ ਖੇਤ ਵਿੱਚ ਵੀ ਕੋਈ ਪੰਛੀਆਂ ਦੇ ਆਂਡੇ ਤਾਂ ਨਹੀਂ ਪਏ। ਬਸ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ। ਧੰਨਵਾਦ, ਬਹੁਤ ਬਹੁਤ ਧੰਨਵਾਦ।